ਕਮਰ ਇੰਨਾ ਦਰਦ ਕਰਦਾ ਸੀ ਨਾ, ਮੈਂ ਤੁਰਨਾ ਬੜਾ ਔਖਾ ਸੀਗਾ। ਕਹਿੰਦਾ ਮੈਂ ਇਦਾਂ ਕੁੱਬਾ ਤੁਰਦਾ ਹੁੰਦਾ, ਹੁਣ ਮੈਂ ਆਰਾਮ ਨਾਲ ਤੁਰ ਲੈਂਦਾ।
ਠੀਕ ਹੈ ਜੀ।
ਥੱਲੇ ਬਹਿ ਨਹੀਂ ਹੁੰਦਾ ਸੀ, ਮੈਂ ਬੈਠ ਵੀ ਲੈਂਦਾ।
ਤੇ ਸਾਨੂੰ ਬਹਿ ਕੇ ਵੀ ਦਿਖਾ ਦਿਓ ਇੱਕ ਵਾਰ ਤੁਸੀਂ, ਹਨਾ? ਹੁਣੇ ਥੈਰੇਪੀ ਕਰਾ ਕੇ ਹਟੇ ਹੋ ਤਾਂ ਮੈਂ ਯਕੀਨ ਹੋਵੇ ਵੇਖਣ ਵਾਲਿਆਂ ਨੂੰ ਵੀ। ਅੱਛਾ, ਪਹਿਲਾਂ ਐਵੇਂ ਬੈਠ ਨਹੀਂ ਸੀ ਹੁੰਦਾ ਜੀ ਤੁਹਾਡੇ ਤੋਂ?
ਨਹੀਂ, ਬੈਠ ਨਹੀਂ, ਆਹ ਲੱਤ ਇਦਾਂ ਰਹਿੰਦੀ ਸੀ।
ਠੀਕ ਹੈ ਜੀ।
ਹੁਣ ਠੀਕ ਹੈ।
ਤੇ ਸਰ, ਫਿਰ ਕਿੰਨੇ ਵਾਰ ਚ ਠੀਕ ਹੋ ਗਏ ਜੀ?
ਮੇਰੇ ਖਿਆਲ ਮੈਂ ਛੇਵੀਂ ਵਾਰੀ ਆਇਆ ਹਾਂ।
ਠੀਕ ਹੈ ਜੀ।
ਮੇਰੇ ਨਾ ਜਿਵੇਂ ਆਪਣੀ ਰੀੜ੍ਹ ਦੀ ਹੱਡੀ ਤੋਂ ਦਰਦ ਸ਼ੁਰੂ ਹੁੰਦਾ ਸੀ, ਹੱਡੀ ਦੁੱਖ ਜਾਂਦਾ ਸੀ।
ਠੀਕ ਹੈ ਜੀ।
ਪੈਰ, ਅੱਧਾ ਪੈਰ ਸੁੱਤਾ ਰਹਿੰਦਾ ਜੀ।
ਠੀਕ ਹੈ ਜੀ। ਤੇ ਕਿੰਨੀ ਵਾਰ ਆ ਗਏ?
ਦੂਜੀ ਵਾਰ ਆ ਜੀ। ਰੀੜ੍ਹ ਦੀ ਹੱਡੀ ਦਾ ਹੁਣ ਐਂ ਲੱਗਦਾ ਵੀ ਦੁਖਦੀ ਵੀ ਨਹੀਂ, ਕਦੇ ਦੁਖੀ ਨਹੀਂ ਹੈਗੀ।
ਲੰਬਾ ਕਰਾ।
ਹਾਂ।
ਕਮਾਲ ਦੀ ਗੱਲ ਹੈ ਜੀ, ਪਹਿਲੀ ਥੈਰੇਪੀ 'ਚ ਤੁਸੀਂ ਦੇਖ ਲਓ, ਸਰ ਹੋਰੀ ਕਹਿੰਦੇ ਵੀ ਅਸੀਂ ਠੀਕ ਹੋ ਗਏ ਸੀ ਰੀੜ੍ਹ ਦੀ ਹੱਡੀ ਤੋਂ, ਹੁਣ ਲੱਤ ਦੀ ਪ੍ਰੋਬਲਮ ਥੋੜੀ ਜਿਹੀ ਰਹਿ ਗਈ ਆ।
ਗੋਡਿਆਂ ਦੀ ਜ਼ਿਆਦਾ ਪ੍ਰੋਬਲਮ।
ਠੀਕ ਹੈ। ਕੀ ਕੀ ਦਿੱਕਤ ਆਉਂਦੀ ਸੀ ਜੀ?
ਦਰਦ ਸੀ ਗੋਡਿਆਂ 'ਚ ਬਹੁਤ ਜ਼ਿਆਦਾ।
ਚੱਲਣ ਫਿਰਨ ਚ ਪ੍ਰੋਬਲਮ?
ਹਾਂਜੀ, ਚੱਲਣ ਤੋਂ ਜ਼ਿਆਦਾ।
ਹਾਂਜੀ, ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਜੀ?
ਮੈਨੂੰ 2 ਮਹੀਨੇ ਹੋ ਗਏ, ਤੀਜਾ ਮਹੀਨਾ ਚੜ ਪਿਆ।
ਠੀਕ ਹੈ ਜੀ, ਕੁਝ ਫਰਕ ਪਿਆ?
ਹਾਂਜੀ, ਫਰਕ।
ਸਰ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਜਗਜੀਤ ਸਿੰਘ ਹੈ ਜੀ।
ਹਾਂਜੀ।
ਜ਼ਿਲ੍ਹਾ ਸੰਗਰੂਰ, ਪਿੰਡ ਨਮੋਲਾ ਜੀ।
ਠੀਕ ਹੈ ਜੀ, ਕੀ ਪ੍ਰੋਬਲਮ ਲੈ ਕੇ ਆਏ ਸੀ ਜੀ?
ਮੇਰੇ ਨਾ ਜਿਵੇਂ ਆਪਣੀ ਰੀੜ੍ਹ ਦੀ ਹੱਡੀ ਤੋਂ ਦਰਦ ਸ਼ੁਰੂ ਹੁੰਦਾ ਸੀ, ਹੱਡੀ ਦੁੱਖ ਜਾਂਦਾ ਸੀ।
ਠੀਕ ਹੈ ਜੀ।
ਪੈਰ, ਅੱਧਾ ਪੈਰ ਸੁੱਤਾ ਰਹਿੰਦਾ ਜੀ।
ਠੀਕ ਹੈ ਜੀ। ਤੇ ਕਿੰਨੀ ਵਾਰ ਆ ਗਏ?
ਦੂਜੀ ਵਾਰ ਆ ਜੀ।
ਤੇ ਕੋਈ ਫਰਕ ਪਿਆ ਜੀ?
ਜਿਹੜਾ ਰੀੜ੍ਹ ਦੀ ਹੱਡੀ ਸੀ ਉਹ ਤਾਂ ਦਰਦ ਹੋ ਗਿਆ ਖਤਮ।
ਹਾਂਜੀ।
ਉਹਦਾ ਅੱਜ 8 ਦਿਨ ਹੋ ਗਏ, ਕੋਈ ਉਹ ਨਹੀਂ ਹੋਇਆ ਹੈਗਾ।
ਦਰਦ ਹੋਈ ਨਹੀਂ ਪਹਿਲੀ ਵਾਰ?
ਨਾ, ਰੀੜ੍ਹ ਦੀ ਹੱਡੀ 'ਚ ਤਾਂ ਨਹੀਂ ਹੋਇਆ ਮੁੜ ਕੇ।
ਹਾਂਜੀ।
ਇਹ ਚ ਹੈਗਾ ਜੀ, ਲੱਤ 'ਚ ਤਾਂ ਮੈਂ ਥੋੜਾ ਜਿਹਾ ਫਰਕ ਪਿਆ ਹੈਗਾ, ਘਟਿਆ ਹੈਗਾ।
ਹਾਂਜੀ।
ਉਹ ਹੈਗਾ ਦਰਦ ਜੀ ਹਜੇ।
ਠੀਕ ਹੈ ਜੀ, ਯਾਨੀ ਰੀੜ੍ਹ ਦੀ ਹੱਡੀ ਵਾਲਾ ਪਹਿਲੀ ਥੈਰੇਪੀ 'ਚ ਠੀਕ ਹੋ ਗਿਆ।
ਹਾਂ ਜੀ।
ਤੁਸੀਂ ਦੂਜੀ ਵਾਰ ਆਏ ਹੋ, ਲੱਤ ਥੋੜੀ ਦਰਦ ਕਰਦੀ ਪਈ ਆ।
ਹਾਂ ਜੀ, ਲੱਤ ਦਰਦ ਕਰਦੀ ਹੈ।
ਠੀਕ ਹੈ ਜੀ।
ਇਹ ਉਰੋਂ ਨਾ ਜੀ, ਇਹ ਆਹ ਥਾਂ ਤੋਂ ਹੁੰਦਾ ਹੁੰਦਾ, ਉਰੇ ਪਿੰਜਣੀ 'ਚ ਜ਼ਿਆਦਾ ਦਰਦ ਹੁੰਦਾ ਜਾ ਕੇ।
ਠੀਕ ਹੈ ਜੀ।
ਹਾਂ ਜੀ।
ਤੇ ਕੀ ਕਿਹਾ ਸੀ ਡਾਕਟਰ ਸਾਹਿਬ ਨੇ ਜਦੋਂ ਐਕਸਰੇ ਵਗੈਰਾ ਦੇਖੇ ਹੋਣੇ?
ਮੈਂ ਤਾਂ ਆਪ ਡਾਕਟਰ ਸਾਹਿਬ ਨੂੰ ਦੱਸਿਆ ਸੀਗਾ ਵੀ ਮੈਂ ਤਾਂ ਬਾਹਲੇ ਥਾਵੇਂ ਫਿਰ ਲਿਆ, ਸਾਲ ਹੋ ਗਿਆ ਜੀ ਇਹਨੂੰ ਆਹ ਲੱਤ ਖਰਾਬ ਹੋਈ, ਡਿੱਗ ਪਿਆ ਸੀਗਾ ਮੈਂ ਉੱਥੇ ਸਪਰੇਅ ਕਰਦਾ।
ਅੱਛਾ ਜੀ।
ਤੇ ਉਦੋਂ ਇੱਟ ਦੇ ਉੱਤੇ ਜਾ ਡਿੱਗਿਆ ਜੰਗ ਤੇ, ਉੱਥੋਂ ਇਹ ਨੁਕਸ ਬੈਠਾ ਜੀ।
ਠੀਕ ਹੈ।
ਤੇ
ਬਾਕੀ ਵੀ ਦਿਖਾਇਆ ਹੋਣਾ ਕਿਤੇ?
ਕੋਈ
ਬਹੁਤ ਥਾਵੇਂ ਜੀ, ਮੈਨੂੰ ਲੱਗਦਾ ਮੈਂ 25-30 ਹਜ਼ਾਰ ਰੁਪਇਆ ਖਰਾਬ ਕਰਤਾ ਹੋਣਾ ਜੀ।
ਠੀਕ ਹੈ।
ਤੇ
ਫਿਰ ਇੱਥੇ ਵੀਡੀਓ ਵੇਖ ਕੇ ਆਏ ਹੋਣੇ?
ਇੱਥੋਂ ਵੀਡੀਓ ਦੇਖ ਕੇ ਸੀਗੇ ਜੀ। ਰੀੜ੍ਹ ਦੀ ਹੱਡੀ ਦਾ ਹੁਣ ਐਂ ਲੱਗਦਾ ਵੀ ਦੁਖਦੀ ਵੀ ਨਹੀਂ, ਕਦੇ ਦੁਖੀ ਨਹੀਂ ਹੈਗੀ।
ਲੰਬਾ ਕਰਾ।
ਹਾਂ।
ਕਮਾਲ ਦੀ ਗੱਲ ਹੈ ਜੀ, ਪਹਿਲੀ ਥੈਰੇਪੀ 'ਚ ਤੁਸੀਂ ਦੇਖ ਲਓ, ਸਰ ਹੋਰੀ ਕਹਿੰਦੇ ਵੀ ਅਸੀਂ ਠੀਕ ਹੋ ਗਏ ਸੀ ਰੀੜ੍ਹ ਦੀ ਹੱਡੀ ਤੋਂ, ਹੁਣ ਲੱਤ ਦੀ ਪ੍ਰੋਬਲਮ ਥੋੜੀ ਜਿਹੀ ਰਹਿ ਗਈ ਆ।
ਗੋਡਿਆਂ ਦੀ ਜ਼ਿਆਦਾ ਪ੍ਰੋਬਲਮ।
ਠੀਕ ਹੈ। ਕੀ ਕੀ ਦਿੱਕਤ ਆਉਂਦੀ ਸੀ ਜੀ?
ਦਰਦ ਸੀ ਗੋਡਿਆਂ 'ਚ ਬਹੁਤ ਜ਼ਿਆਦਾ।
ਚੱਲਣ ਫਿਰਨ ਚ ਪ੍ਰੋਬਲਮ?
ਹਾਂਜੀ, ਚੱਲਣ ਤੋਂ ਜ਼ਿਆਦਾ।
ਹਾਂਜੀ, ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਜੀ?
ਮੈਨੂੰ 2 ਮਹੀਨੇ ਹੋ ਗਏ, ਤੀਜਾ ਮਹੀਨਾ ਚੜ ਪਿਆ।
ਠੀਕ ਹੈ ਜੀ, ਕੁਝ ਫਰਕ ਪਿਆ?
ਹਾਂਜੀ, ਫਰਕ ਪਿਆ।
ਸਰ, ਕਿੱਥੋਂ ਆ ਰਹੇ ਹੋ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਂ ਜਲੰਧਰ ਤੋਂ ਆ ਰਿਹਾ ਜੀ, ਮੇਰਾ ਕਮਰ ਬਹੁਤ ਦਰਦ।